ਇੱਥੇ ਆ ਕੇ ਮਾੜਾ ਜਿਹਾ ਬਹਿ ਲਿਓ, ਤੁਸੀਂ ਲੱਗੇ ਹੋ। ਕੀਤਾ ਘਾਣ ਮਨੁੱਖਤਾ ਦਾ, ਲੱਖਾਂ ਦਿਲ ਤੋੜੇ। ਦਿਨ ਸੀ 25 ਮਈ ਦਾ, ਪੈ ਗਏ ਵਿਛੋੜੇ। ਸ਼ਹਿਰ ਵਿਆਨਾ ਦੀ ਧਰਤੀ ਨੂੰ ਪੈ ਗਿਆ ਰੋਣਾ। ਸੰਤ ਰਾਮਾਨੰਦ ਜੀ ਦਾ ਘਾਟਾ ਨਹੀਂ ਪੂਰਾ ਹੋਣਾ। ਸੰਤ ਰਾਮਾਨੰਦ ਜੀ ਦਾ ਜੋ ਘਾਟਾ, ਉਹ ਨਹੀਂ ਪੂਰਾ ਹੋਣਾ। ਪਿਆਰੀ ਸਾਧ ਸੰਗਤ ਜੀ, ਅਸੀਂ ਪਹੁੰਚੇ ਹਾਂ ਵਿਆਨਾ ਆਸਟਰੀਆ ਦੀ ਧਰਤੀ ਤੇ, ਜਿੱਥੇ ਕੌਮ ਦੇ ਮਹਾਨ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦੇ ਕੇ ਰਵਿਦਾਸੀਆ ਧਰਮ ਸਾਨੂੰ ਲੈ ਕੇ ਦਿੱਤਾ ਹੈ। ਜੈ ਗੁਰਦੇਵ, ਧੰਨ ਗੁਰਦੇਵ ਦਾ ਨਾਅਰਾ। ਰਵਿਦਾਸ ਜੇ ਗ੍ਰੰਥ ਹੈ, ਪੜ੍ਹੇ ਸੁਣੇ ਮਨ ਲਾਏ, ਸਭੀ ਪਦਾਰਥ ਮਿਲੇਂਗੇ ਸੇ ਸਭ ਬਰ ਪਾਏ। ਸੋ ਆਪਣੀ ਸ਼ਹਾਦਤ ਦੇ ਕੇ ਸਾਨੂੰ ਧਾਰਮਿਕ ਆਜ਼ਾਦੀ ਲੈ ਕੇ ਦਿੱਤੀ ਹੈ, ਤੇ ਸਾਨੂੰ ਧਾਰਮਿਕ ਆਜ਼ਾਦੀ ਲੈ ਕੇ ਦਿੱਤੀ ਹੈ ਅਤੇ ਸਾਨੂੰ ਰਵਿਦਾਸੀਆ ਧਰਮ ਲੈ ਕੇ ਦਿੱਤਾ ਹੈ। ਸੋ ਆਓ ਆਪਾਂ ਸਾਰੇ ਜਣੇ ਰਲ ਕੇ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦਾ ਪ੍ਰਚਾਰ ਪ੍ਰਸਾਰ ਕਰੀਏ, ਮਹਾਂਪੁਰਸ਼ਾਂ ਦੀ ਸ਼ਹਾਦਤ ਨੂੰ ਕੋਟ ਕੋਟ ਨਮਨ ਕਰੀਏ, ਕੋਟ ਕੋਟ ਪ੍ਰਣਾਮ ਕਰੀਏ। ਸੋ ਪੂਰੀ ਦੁਨੀਆ ਦੇ ਵਿੱਚ ਵਸਦੇ ਰਵਿਦਾਸੀਆ ਸਮਾਜ, ਜਿੱਥੇ ਜਿੱਥੇ ਰਵਿਦਾਸੀਆ ਸਮਾਜ ਦੇ ਪੈਰੋਕਾਰ ਵਸਦੇ ਆ, ਅੱਜ ਸੰਤ ਰਾਮਾਨੰਦ ਮਹਾਰਾਜ ਜੀ ਨੂੰ ਯਾਦ ਕਰਦੇ ਆ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਆ। ਸੋ PB 36 Live channel ਵੱਲੋਂ ਅਸੀਂ ਕੌਮ ਦੇ ਮਹਾਨ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।